Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਅਸੀਂ ਜੀ ਇਹ ਜਿਹੜਾ ਪਿਛਲੇ ਦਿਨ ਨਾ ਕੰਦੋਲਾ ਪਿੰਡ ਦਾ ਜਿਹੜਾ ਸਰਪੰਚ ਹੈ ਹਰਵਿੰਦਰ ਸਿੰਘ, ਉਹਦੇ ਵੱਲੋਂ ਨਾ ਆਪਣੇ ਹੀ ਪਿੰਡ ਦੀ ਇੱਕ ਨਾਬਾਲਗ ਬੱਚੀ ਦੇ ਨਾਲ, ਜਿਹੜੀ ਦਲਿਤ ਸਮਾਜ ਤੋਂ ਹੈ, ਉਹਦੇ ਨਾਲ ਬਹੁਤ ਘਿਨਾਉਣੀ ਹਰਕਤ ਕੀਤੀ ਗਈ, ਬੇਪਤੀ ਕੀਤੀ ਗਈ, ਬਲਾਤਕਾਰ ਕੀਤਾ ਗਿਆ। ਉਹਦੇ ਪੇਰੈਂਟਸ ਨੇ ਤੇ ਉਹ ਬੱਚੀ ਨੇ ਪੁਲਿਸ ਦੇ ਕੋਲ ਉਹਦੀ ਕੰਪਲੇਂਟ ਕੀਤੀ, ਉਹ ਐਫ ਆਈ ਆਰ ਦਰਜ ਹੋਈ, ਪਰ ਜਿਹੜੀ ਸਾਡੀ ਰੂਲਿੰਗ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਉਹ ਸਾਡੇ ਹਲਕੇ ਚਮਕੌਰ ਸਾਹਿਬ ਦਾ ਮੂਹਰਲੀ ਕਤਾਰ ਦਾ ਲੀਡਰ ਹੈਗਾ, ਆਗੂ ਹੈਗਾ, ਇਸ ਕਰਕੇ ਪੁਲਿਸ ਨੇ ਨਾ ਉਹਨੂੰ ਗ੍ਰਿਫਤਾਰ ਨਹੀਂ ਜੀ ਕੀਤਾ ਹੈਗਾ। ਜਦੋਂ ਅਠਾਰਾਂ ਦਿਨ ਲੰਘ ਗਏ, ਮਾਂ-ਬਾਪ ਤੇ ਹੋਰ ਸੱਜਣ ਸਾਥੀ ਕਦੇ ਕਿਸੇ ਅਫਸਰ ਕੋਲ ਗਏ, ਕਦੇ ਕਿਸੇ ਅਫਸਰ ਕੋਲ ਗਏ, ਜਦੋਂ ਕਿਸੇ ਪਾਸੇ ਵੀ ਸੁਣਵਾਈ ਨਾ ਹੋਈ, ਫਿਰ ਐਮ ਐਲ ਏ ਤੱਕ ਪਹੁੰਚ ਕੀਤੀ ਗਈ। ਐਮ ਐਲ ਏ ਨੇ ਮਿਲਣ ਤੋਂ ਹੀ ਜਵਾਬ ਦਿੱਤਾ ਜੀ ਸਾਰੇ ਪਰਿਵਾਰ ਨੂੰ ਵੀ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਮੇਰੇ ਕੋਲ ਤੁਸੀਂ ਕੀ ਕਰਨ ਵਾਸਤੇ ਆਉਣਾ, ਮੇਰੇ ਕੋਲ ਨਾ ਆਇਓ। ਉਸ ਤੋਂ ਬਾਅਦ ਫਿਰ ਇਲਾਕੇ ਦੇ ਲੋਕ ਇਕੱਠੇ ਹੋਏ ਜੀ, ਉਹਨਾਂ ਨੇ ਫਿਰ ਇਕੱਠੇ ਹੋ ਕੇ ਧਰਨਾ ਲਾਇਆ। ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜਾਗਿਆ ਹੈਗਾ ਜੀ। ਉਹਦੇ ਜਦੋਂ ਹੁਣ ਤੱਕ ਗ੍ਰਿਫਤਾਰੀ ਉਹਦੀ ਹੋਈ ਨਹੀਂ ਹੈ ਤੇ ਪੁਲਿਸ ਤੇ ਦਬਾਅ ਬਹੁਤ ਹੈ, ਪ੍ਰੈਸ਼ਰ ਬਹੁਤ ਹੈ। ਐਮ ਐਲ ਏ ਬਾਰ-ਬਾਰ ਸਫਾਈਆਂ ਦੇ ਰਿਹਾ, ਹੁਣ ਘਰੇ ਜਾ ਕੇ ਆਉਂਦਾ ਬੰਦੇ ਦੇ ਕੱਲੇ ਕੱਲੇ ਨੂੰ ਸੁਨੇਹਾ ਭੇਜਿਆ ਜਾ ਰਿਹਾ ਵੀ ਧਰਨਾ ਨਹੀਂ ਲਾਉਣਾ ਹੈਗਾ, ਤੁਸੀਂ ਪਿੱਛੇ ਹਟ ਜਾਓ, ਨਹੀਂ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਜਾਊਗੀ ਜਾਂ ਤੁਹਾਨੂੰ ਕਿਸੇ ਹੋਰ ਪਾਸੇ, ਕਈ ਤਰ੍ਹਾਂ ਦੇ ਥ੍ਰੈਟ ਦਿੱਤੇ ਜਾ ਰਹੇ ਨੇ। ਤੇ ਇਲਾਕੇ ਦੀ ਸੰਗਤ ਹੁਣ ਜੁੜ ਕੇ ਬੈਠੀ ਆ। ਪਿਛਲੇ ਦਸ ਦਿਨ ਤੋਂ ਤਾਂ ਚਮਕੌਰ ਸਾਹਿਬ ਦੇ ਨਹਿਰ ਪੁਲ ਤੇ ਬੈਠੇ ਸੀਗੇ ਧਰਨਾ ਲਾ ਕੇ, ਪਰੰਤੂ ਜਦੋਂ ਉੱਥੇ ਵੀ ਕੋਈ ਬੂਰ ਨਹੀਂ ਪਿਆ ਤੇ ਹੁਣ ਫਿਰ ਆ ਕੇ ਨੈਸ਼ਨਲ ਹਾਈਵੇ ਘੇਰਿਆ ਜੀ। ਹੁਣ ਇੱਥੇ ਦੇਖਦੇ ਹਾਂ ਅੱਗੇ ਸੰਗਤ ਕੀ ਕਹਿੰਦੀ ਹੈ, ਕੀ ਹੁਕਮ ਕਰਦੀ ਹੈ ਜੀ। ਉਹਦੇ ਖਿਲਾਫ ਹੈ, ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ ਸਰ, ਕਿੰਨਾ ਟਾਈਮ ਪ੍ਰੋਟੈਸਟ ਕੀਤਾ ਜਾਵੇਗਾ ਇਹ?
ਹਾਂਜੀ, ਪ੍ਰੋਟੈਸਟ ਇਹ ਹੈ ਜੀ, ਅੱਜ ਇੱਕ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ।
ਕਿੰਨੇ ਟਾਈਮ ਦਾ ਪ੍ਰੋਟੈਸਟ ਹੋਵੇਗਾ? ਕਿਉਂਕਿ ਕੌਮੀ ਰਾਜਮਾਰਗ ਜੀ।
ਐਸ ਐਚ ਓ ਜਿਹੜਾ ਕਰਪਟ ਐਸ ਐਚ ਓ ਹੈ, ਉਹ ਤਾਂ ਬਦਲ ਦਿੱਤਾ ਗਿਆ ਜੀ ਉੱਥੇ, ਜਿਹਨੇ ਉਹਨੂੰ ਛੂਟ ਦਿੱਤੀ, ਸਾਰਾ ਕੁਝ ਦਿੱਤਾ, ਪੈਸੇ ਖਾਦੇ ਜਾਂ ਕੋਈ ਲਿਹਾਜ਼ ਜਾਂ ਕੋਈ ਇਹ ਰੂਲਿੰਗ ਪਾਰਟੀ ਦਾ ਕੋਈ ਪ੍ਰੈਸ਼ਰ ਸੀਗਾ, ਉਹਦੇ ਕਰਕੇ ਉਹਨੂੰ ਇਹ ਡਿਪਾਰਟਮੈਂਟ ਨੇ ਉਹਦੀ ਬਦਲੀ ਕਰ ਦਿੱਤੀ ਹੈ ਕਿ ਨਵੇਂ ਐਸ ਐਚ ਓ ਸਾਹਿਬ ਆਏ ਨੇ ਸਾਡੇ ਚਮਕੌਰ ਸਾਹਿਬ। ਸਾਨੂੰ ਵੀ ਉਮੀਦ ਜਾਗੀ ਵੀ ਚਲੋ ਜਦੋਂ ਇੱਕ ਕਰਪਟ ਅਫਸਰ ਬਦਲ ਗਿਆ ਤਾਂ ਸ਼ਾਇਦ ਹੁਣ ਬੱਚੀ ਨੂੰ ਸਾਡੀ ਨੂੰ ਇਨਸਾਫ ਮਿਲੂਗਾ। ਉਹਦੇ ਕਰਕੇ ਹੁਣ ਅਸੀਂ ਅੱਜ ਇੱਕ ਸੰਕੇਤਕ ਧਰਨਾ ਇੱਥੇ ਲਗਾ ਰਹੇ ਹਾਂ। ਇਸ ਤੋਂ ਬਾਅਦ ਇਹ ਲੱਗੇਗਾ ਪੱਕਾ ਧਰਨਾ। ਇੱਕ ਵਾਰ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ। ਚਮਕੌਰ ਸਾਹਿਬ ਸਾਡਾ ਪੱਕਾ ਧਰਨਾ ਚੱਲ ਰਿਹਾ ਤੇ ਚੱਲੇਗਾ। ਜੇ ਇਸ ਤੋਂ ਬਾਅਦ ਵੀ ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰਦੀ ਤਾਂ ਇਸ ਤੋਂ ਬਾਅਦ ਐਸਐਸਪੀ ਦਫ਼ਤਰ ਨੂੰ ਫਿਰ ਪੱਕੇ ਤੌਰ ਤੇ ਘੇਰਿਆ ਜਾਊਗਾ ਜੀ। ਇਹ ਸਾਡੀ ਕਮੇਟੀ ਇਸ ਚੀਜ਼ ਤੇ ਵਿਚਾਰ ਕਰ ਰਹੀ ਹੈ।
ਸਰ, ਸੰਕੇਤਿਕ ਧਰਨਾ ਕਿੰਨੇ ਟਾਈਮ ਦਾ, ਪਰ ਕੋਈ ਅੰਦਾਜ਼ਨ?
ਇਹ ਜਦੋਂ ਤੱਕ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਸਿਰੇ ਨਹੀਂ ਲੱਗਦੀ, ਉਦੋਂ ਤੱਕ ਇਹ ਧਰਨਾ ਐਜ਼ it is ਚੱਲੇਗਾ ਜੀ।
ਇੱਕ ਘਿਨਾਉਣਾ ਕੰਮ ਜਿਹੜਾ ਸਾਡੇ ਇਲਾਕੇ ਦੇ ਚਮਕੌਰ ਸਾਹਿਬ ਬਲਾਕ ਦੇ ਇੱਕ ਸਰਪੰਚ ਨੇ ਆਪਣੇ ਪਿੰਡ ਦੀ ਇੱਕ ਨਾਬਾਲਗ ਬੱਚੀ ਨਾਲ ਕੀਤਾ ਹੈ, ਉਹਦਾ ਅਸੀਂ ਧਰਨਾ ਪਹਿਲਾਂ ਇੱਥੇ ਵੀ ਲਗਾਦੇ ਰਹੇ ਹਾਂ ਰੋਪੜ ਨੀਲੋਂ ਮਾਰਗ ਤੇ, ਤੇ ਜਦੋਂ ਦੇਖਿਆ ਅਸੀਂ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਪੁਖਤਾ, ਤਾਂ ਅੱਜ ਸਾਡੀ ਸੰਘਰਸ਼ ਕਮੇਟੀ ਨੇ, ਇਲਾਕਾ ਨਿਵਾਸੀਆਂ ਨੇ ਤੇ ਪੀੜਤ ਪਰਿਵਾਰ ਨੇ ਇਹ ਫੈਸਲਾ ਲਿਆ, ਪਰਸੋਂ ਰੋਜ਼ ਫੈਸਲਾ ਲਿਆ ਕਿ ਅਸੀਂ ਹੁਣ ਨੈਸ਼ਨਲ ਹਾਈਵੇ ਜਾਮ ਕਰਾਂਗੇ ਤਾਂ ਜੋ ਪ੍ਰਸ਼ਾਸਨ ਤੇ ਹੋਰ ਦਬਾਅ ਬਣ ਸਕੇ ਤੇ ਉਹ ਦੋਸ਼ੀ ਜਲਦ ਤੋਂ ਜਲਦ ਗ੍ਰਿਫਤ ਆ ਸਕੇ।
ਅੱਜ ਜਿਹੜਾ ਇਹ ਧਰਨਾ ਕਰੀਬ ਇੱਕ ਮਹੀਨਾ ਹੋ ਚੁੱਕਿਆ, ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਸਰਪੰਚ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਹੈ, ਇੱਕ ਸੋਲਾਂ ਸਾਲ ਦੀ ਲੜਕੀ ਨਾਲ ਜਿਹੜਾ ਰੇਪ ਕੀਤਾ ਹੈ ਔਰ ਉਹ ਸਿਆਸੀ ਜਿਹੜੇ ਆਗੂ ਆ, ਚਾਹੇ ਉਹ ਸਾਡੇ ਹਲਕੇ ਚਮਕੌਰ ਸਾਹਿਬ ਦਾ ਐਮਐਲਏ ਹੋਵੇ, ਐਮਪੀ ਹੋਵੇ, ਉਹ ਸ਼ਰੇਆਮ ਉਹਦੀ ਮਦਦ ਕਰ ਰਿਹਾ। ਸਗੋਂ ਉਹਨਾਂ ਨੂੰ ਚਾਹੀਦਾ ਕਿ ਜਿਹੜਾ ਅਜਿਹਾ ਘਿਨਾਉਣਾ ਉਹਨੇ ਜੁਰਮ ਕੀਤਾ, ਉਹ ਉਹਨੂੰ ਆਪਣੇ ਤੁਰੰਤ ਪੁਲਿਸ ਦੇ ਹਵਾਲੇ ਕਰਦੇ, ਪਰੰਤੂ ਉਹਨਾਂ ਨੂੰ ਸ਼ਹਿ ਦੇ ਕੇ ਅੱਜ ਇੱਕ ਮਹੀਨਾ ਤਕਰੀਬਨ ਹੋ ਗਿਆ ਉਸ ਤੱਕ ਬੱਚੀ ਨਾਲ ਜਿਹੜਾ ਧੱਕਾ ਹੋਇਆ, ਉਸ ਰੋਸ ਵਜੋਂ ਅੱਜ ਸਿੰਘ ਧਰਨਾ ਦਿੱਤਾ ਜਾ ਰਿਹਾ। ਇਸ ਵਿੱਚ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਕੁਛ ਹੀ ਦੇਰ ਬਾਅਦ ਇੱਥੇ ਸ਼ਾਮਲ ਹੋਣਗੇ ਔਰ ਸਾਡੇ ਪੂਰੇ ਇਲਾਕੇ ਦੇ ਵਿੱਚ ਅੱਜ ਪੂਰਾ ਰੋਸ ਆ ਕਿ ਅਜਿਹਾ ਜਿਹੜਾ ਮਾੜਾ ਕੰਮ ਕੀਤਾ ਹੈ, ਸਿਆਸੀ ਆਗੂ ਦੀ ਮਦਦ ਕਰ ਰਹੇ ਆ, ਇਹ ਬੜਾ ਜਿਹੜਾ ਨਿੰਦਣਯੋਗ ਕਰ।
ਇਹ 'ਚ ਅਸੀਂ ਸਾਰੇ ਟ੍ਰੈਫਿਕ ਦੀ ਸਮੱਸਿਆ, ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਅਸੀਂ ਡਿਵਰਜ਼ਨ ਲਾਈ ਹੋਈ ਹੈ ਪਿੱਛੇ, ਲੋਕਾਂ ਨੂੰ ਗਾਈਡ ਕਰੀ ਜਾਂਦੇ ਹਾਂ ਵੀ ਉਹਨਾਂ ਨੂੰ ਕਿਹੜਾ ਰਸਤਾ ਸੂਟ ਕਰੂਗਾ, ਜਿੱਥੇ ਕੋਈ ਧਰਨਾ ਹੈ ਨਹੀਂਗਾ, ਤੇ ਉਹਨਾਂ ਨੂੰ ਅਸੀਂ ਗਾਈਡ ਕਰਕੇ ਲੋਕਾਂ ਨੂੰ ਡਿਵਰਜ਼ਨ ਜਿਹੜੇ ਪੁਆਇੰਟ ਲਾ ਕੇ ਉਹਨਾਂ ਨੂੰ ਟ੍ਰੈਫਿਕ ਸਮੂਥ ਕੀਤੀ ਜਾ ਰਹੀ ਹੈ।
ਤੇ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਹੈਗੀਆਂ ਨੇ, ਭਾਵੇਂ ਐਂਬੂਲੈਂਸ ਹੈ ਜਾਂ ਕੋਈ ਹੋਰ ਚੀਜ਼ ਆ, ਉਹਨਾਂ ਨੂੰ?
ਹਾਂ, ਉਹਨਾਂ ਨੇ ਇਹਨਾਂ ਨਾਲ ਟਾਈ ਅਪ ਹੋਇਆ ਹੋਇਆ, ਉਹ ਕਿਸੇ ਨੂੰ ਐਂਬੂਲੈਂਸ ਵਗੈਰਾ ਨੂੰ ਜਾਂ ਐਸੈਂਸ਼ੀਅਲ ਸਰਵਿਸ ਨੂੰ ਨਹੀਂ ਰੋਕ ਰਹੇ ਜੀ।
ਜੀ, ਤੇ ਕੋਈ ਇਹਨਾਂ ਵੱਲੋਂ ਟਾਈਮ ਬਾਉਂਡ ਦੱਸਿਆ ਗਿਆ ਵੀ ਕਦੋਂ ਤੱਕ ਪ੍ਰੋਟੈਸਟ?
ਦੇਖੋ, ਇਹਨਾਂ ਨੂੰ ਟਾਈਮ ਬਾਉਂਡ ਤਾਂ ਇਹਨਾਂ ਨੇ ਤਿੰਨ ਘੰਟੇ ਪਹਿਲਾਂ ਕਹਿੰਦੇ ਸੀਗੇ, ਹੁਣ ਉਹਨਾਂ ਨਾਲ ਗੱਲ ਹੋਈ ਸੀ ਕਿਉਂਕਿ ਉਹਨਾਂ ਨੂੰ ਤਸੱਲੀ ਹੋਈ ਹੈ ਵੀ ਕਾਰਵਾਈ ਵਧੀਆ ਚੱਲ ਰਹੀ ਹੈ ਤੇ ਉਹ ਛੇਤੀ ਛੇਤੀ ਕਹਿੰਦੇ ਅਸੀਂ ਧਰਨਾ ਵਾਈਂਡ ਅਪ ਕਰਾਂਗੇ।
ਹਾਂਜੀ।
ਸਾਡੇ ਕੋਲ ਆਈ ਸੀਗੀ, ਉਹਦੇ ਚ ਨਾਲ ਦੇ ਨਾਲ ਬਣਦੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਹੈਗਾ ਐਫ ਆਈ ਆਰ ਦਰਜ ਕੀਤੀ ਗਈ ਸੀ ਔਰ ਬਣਦੀਆਂ ਧਾਰਾਵਾਂ ਜਿਹੜੀਆਂ ਉਹਦੇ ਚ ਅਪਲਾਈ ਕੀਤੀਆਂ ਗਈਆਂ ਨੇ। ਪੌਕਸੋ ਐਕਟ ਵੀ ਜਿਹੜਾ ਹੈਗਾ ਟਰੈਕ ਕੀਤਾ ਗਿਆ ਹੈਗਾ। ਜਿਹੜੇ ਅਕਿਊਜ਼ਡ ਇਹਦੇ ਚ ਦੋ ਸੀਗੇ, ਉਹਦੇ ਚੋਂ ਇੱਕ ਬੰਦਾ ਤੇ ਨਾਲ ਦੇ ਨਾਲ ਗ੍ਰਿਫਤਾਰ ਹੋ ਗਿਆ ਸੀ। ਜਿਹੜਾ ਸਰਪੰਚ ਜਿਹੜਾ ਅਕਿਊਜ਼ਡ ਹੈਗਾ, ਮੇਨ ਅਕਿਊਜ਼ਡ, ਉਹ ਭੱਜ ਰਿਹਾ ਹੈਗਾ। ਕਾਫੀ ਸਾਡੀ ਜਿਹੜੀ ਹੈਗੀ ਉਹਦੇ ਚ ਤਫਤੀਸ਼ ਚੱਲ ਰਹੀ ਹੈਗੀ ਹੈ। ਲਗਾਤਾਰ ਕੁਛ ਨਾ ਕੁਛ ਆਪਾਂ ਇਨਪੁਟਸ ਡਿਵੈਲਪ ਕਰ ਰਹੇ ਹਾਂ, ਉਹਨੂੰ ਰੇਡ ਵੀ ਕਰ ਰਹੇ ਹੈਗੇ ਹਾਂ। ਜਿਹੜੀ ਹੋਰ ਪਲੇਸਿਸ ਜਿੱਥੇ ਉਹਦੀ ਹਾਈਡ ਆਊਟਸ ਹੋ ਸਕਦੀਆਂ ਨੇ, ਉੱਥੇ ਵੀ ਲਗਾਤਾਰ ਸਾਡੀਆਂ ਰੇਡ ਚੱਲ ਰਹੀਆਂ ਹੈਗੀਆਂ ਨੇ ਔਰ ਵੀ ਆਰ ਹੋਪਫੁਲ ਕਿ ਆਪਾਂ ਉਹਨੂੰ ਜਲਦ ਤੋਂ ਜਲਦ ਜਿਹੜਾ ਹੈ ਗ੍ਰਿਫਤਾਰ ਕਰਾਂਗੇ।
ਸਰ, ਪ੍ਰੋਟੈਸਟ ਦੀ ਗੱਲ ਕੀਤੀ ਜਾ ਰਹੀ ਹੈ ਕੱਲ੍ਹ ਉਹਨਾਂ ਵੱਲੋਂ ਸਕੂਲ ਸ਼ਡਿਊਲ ਪਲਾਜ਼ਾ ਦੇ ਉੱਤੇ, ਕੋਈ ਗੱਲਬਾਤ ਰਾਬਤਾ ਕੀਤਾ ਜਾ ਰਿਹਾ ਉਹਨਾਂ ਦੇ ਨਾਲ, ਕੋਈ ਲੱਗਦਾ ਵੀ ਕਨਕਲੂਜਨ ਨਿਕਲੇਗਾ?
ਬਿਲਕੁਲ, ਕੱਲ ਵੀ ਜਦੋਂ ਉਹਨਾਂ ਨੇ ਧਰਨਾ ਲਾਇਆ ਸੀਗਾ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਕਿ ਕਾਫੀ ਲੰਮੀ ਚੌੜੀ ਨੈਗੋਸ਼ੀਏਸ਼ਨ ਚੱਲੀਆਂ ਸੀਗੀਆਂ। ਅੱਜ ਵੀ ਹੁਣੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਕੁਝ ਰਿਪਰੈਜ਼ੈਂਟੇਟਿਵਸ ਇੱਥੇ ਆਏ ਸੀਗੇ, ਸਾਡੇ ਨਾਲ ਗੱਲ ਕਰਕੇ ਗਏ ਨੇ ਤੇ ਵੀ ਆਰ ਨੈਗੋਸ਼ੀਏਟਿੰਗ ਔਰ ਅਸੀਂ ਜਿਹੜਾ ਹੈਗਾ ਚਾਹੁੰਦੇ ਹੈਗੇ ਕਿ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਹੋਵੇ ਔਰ ਐਟ the same time ਜਿਹੜਾ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ। ਸੋ ਨੈਗੋਸ਼ੀਏਸ਼ਨ ਸਾਡੀ ਚੱਲ ਰਹੀਆਂ ਨੇ। ਅਹ ਹੁਣ ਦੇਖਦੇ ਹੈਗੇ ਕਿ ਉਹ ਕਿਸ ਲੈਵਲ ਤੱਕ ਜਿਹੜੀ ਹੈਗੀ ਨੇ ਸਿਰੇ ਚੜ੍ਹਦਾ।
ਸਰ, ਸਰਪੰਚ ਦੀ ਜਿਹੜੀ ਲੋਕੇਸ਼ਨ ਅਜੇ ਤੱਕ ਕੁਝ ਸਾਹਮਣੇ ਆਈ ਹੈ ਵੀ ਕਿੱਥੇ ਹੈ ਜਾਂ ਕਿੱਥੇ ਹੁਣ ਤੱਕ ਜਾ ਚੁੱਕਿਆ?
ਦੇਖੋ ਜੀ, ਪਹਿਲਾਂ ਜਿਹੜਾ ਹੈਗਾ ਇਨਪੁਟ ਮਿਲ ਰਹੀ ਸੀ ਕਿ ਉਹ ਬਾਹਰ ਭੱਜ ਸਕਦਾ ਹੈਗਾ, ਆਪਾਂ ਉਹਦੀ ਐਲਓਸੀ ਵੀ ਜਾਰੀ ਕਰਾਤੀ ਸੀਗੀ ਤੇ ਫਿਰ ਮੈਨੂੰ ਇਨਪੁਟ ਮਿਲੀ ਕਿ ਨੇਪਾਲ ਰੂਟ ਰਾਹੀਂ ਵੀ ਭੱਜ ਸਕਦਾ ਹੈਗਾ। ਮੇਰੇ ਕੁਝ ਬੈਚਮੇਟਸ ਨੇਪਾਲ ਵਿੱਚ ਹੈਗੇ ਨੇ, ਮੈਂ ਉਹਨਾਂ ਨੂੰ ਵੀ ਜਿਹੜੀ ਇਨਪੁਟ ਸ਼ੇਅਰ ਕਰਤੀ ਸੀਗੀ। ਇਸ ਤੋਂ ਇਲਾਵਾ ਕੱਲ ਜਿਹੜੀ ਕਿ ਸਾਨੂੰ ਕਾਫੀ ਖਾਸ ਇਨਪੁਟ ਮਿਲੀ, ਉਹਨੂੰ ਆਪਾਂ ਵਰਕ ਕਰਦੇ ਹੋਏ ਮੁੱਲਾਪੁਰ ਜਿਹੜਾ ਹੈਗਾ ਇਹਨੂੰ ਅ, ਫੜਨ ਗਏ ਸੀਗੇ ਔਰ ਉੱਥੇ ਬਹੁਤ ਹੀ ਮਾਈਨਰ ਸਲਿੱਪ ਦੇ ਨਾਲ ਇਹ ਫਿਰ ਅ, ਜਿਹੜੇ ਅ, ਖੇਤਾਂ 'ਚ ਭੱਜ ਗਿਆ, ਜਿਹਦੇ ਕਰਕੇ ਹਜੇ ਸਾਡੀ ਅਰੈਸਟ ਵਿੱਚ ਨਹੀਂ ਆਇਆ ਹੈ, ਬਟ ਲਗਾਤਾਰ ਸਾਡੀ ਮੁਹਿੰਮ ਚੱਲ ਰਹੀ ਹੈਗੀ ਇਹਨੂੰ ਅਰੈਸਟ ਕਰਨ ਦੀ ਔਰ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕਰਾਂਗੇ।
ਸਰ, ਜਿਹੜਾ ਇਹਦਾ ਬਿਜ਼ਨਸ ਜਿੱਥੇ ਕੰਮਕਾਰ ਕਰਦਾ ਸੀ, ਕੀ ਉਹਨੂੰ ਵੀ ਹੁਣ ਇਸ ਸਮੇਂ ਸੀਲ ਕੀਤਾ ਗਿਆ ਹੈ ਜਾਂ ਫਿਰ ਉਹਨੂੰ ਆਪਣੇ ਧਿਆਨ 'ਚ ਰੱਖਿਆ ਗਿਆ?
ਦੇਖੋ ਜੀ, ਅਹ ਕਿਸੇ ਦਾ ਬਿਜ਼ਨਸ ਬੰਦ ਕਰਨਾ ਸਾਡੇ ਹੱਥ 'ਚ ਨਹੀਂ ਹੁੰਦਾ ਹੈ, ਬਟ ਜਿੰਨੀ ਮੈਨੂੰ ਇਨਫੋਰਮੇਸ਼ਨ ਮਿਲੀ ਹੈਗੀ, ਉਹਦਾ ਢਾਬਾ ਬੰਦ ਚੱਲ ਰਿਹਾ ਹੈਗਾ ਔਰ ਕਿਉਂਕਿ ਪਬਲਿਕ ਦਾ ਪ੍ਰੈਸ਼ਰ ਵੀ ਹੈਗਾ ਤੇ ਉਹ ਔਰ ਬੰਦਾ ਵੀ ਭੱਜਿਆ ਹੋਇਆ ਹੈ, ਪਰਿਵਾਰ ਵਾਲੇ ਵੀ ਭੱਜੇ ਹੋਏ, ਤੇ ਪਿੱਛੇ ਆਪਰੇਟ ਕੌਣ ਕਰੂਗਾ? ਤਾਂ ਬਿਜ਼ਨਸ ਉਹਦਾ ਬੰਦ ਹੈਗਾ, ਬਟ ਲਗਾਤਾਰ ਸਾਡੀ ਜਿਹੜੀ ਤਫਤੀਸ਼ ਜਿਹੜੀ ਹੈਗੀ, ਉਹ ਸੁਚੱਜੇ ਢੰਗ ਨਾਲ ਕਰ ਰਹੇ ਹਾਂ ਆਪਾਂ ਔਰ we will arrest the accused as soon as possible.
Sir, ਲੜਕੀ ਦੇ ਪਰਿਵਾਰ ਵੱਲੋਂ ਕੋਈ ਸੁਰੱਖਿਆ ਦੀ ਮੰਗ ਤਾਂ ਨਹੀਂ ਕੀਤੀ ਗਈ?
ਨਹੀਂ, ਹਜੇ ਤੱਕ ਨਹੀਂ ਕੀਤੀ। ਮੈਨੂੰ ਉਹਨਾਂ ਦੇ ਫਾਦਰ ਹੁਣੇ ਮਿਲ ਕਰਕੇ ਗਏ ਨੇ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਪੁਲਿਸ ਮਤਲਬ ਆਪਣੀ ਕੰਮ ਕਾਰਵਾਈ ਜਿਹੜੀ ਪੂਰੀ ਕਰ ਰਹੀ ਹੈ ਤੇ ਜਿਹੜਾ ਕਿ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਪੁਲਿਸ ਹਜੇ ਤੱਕ ਕਾਰਵਾਈ ਨਹੀਂ ਕਰ ਰਹੀ।
ਦੇਖੋ ਜੀ, ਮੈਂ ਤੁਹਾਨੂੰ ਮੈਂ ਹੁਣੇ ਜਿਹੜੀ ਫੈਮਿਲੀ ਸੀਗੀ ਔਰ ਉਹਨਾਂ ਦੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਨਾਲ ਵੀ ਇਹੀ ਗੱਲ ਕੀਤੀ ਹੈ। ਪੁਲਿਸ ਕਈ ਚੀਜ਼ਾਂ ਪਰਦੇ ਦੇ ਪਿੱਛੇ ਕਰਦੀ ਹੈ ਜੋ ਲੋਕਾਂ ਨੂੰ ਨਹੀਂ ਦਿਖਾਈ ਦਿੰਦੇ। ਜਦੋਂ ਆਊਟਪੁੱਟ ਕੋਈ ਨਿਕਲਦੀ ਹੈ, ਜਦੋਂ ਬੰਦਾ ਅਰੈਸਟ ਹੋ ਜਾਂਦਾ ਹੈ, ਕੁਝ ਰਿਕਵਰੀ ਹੋ ਜਾਂਦੀ, ਤਾਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਹਾਂ, ਇਹ ਵੀ ਹੋ ਰਿਹਾ ਸੀਗਾ, ਆਹ ਰਿਜ਼ਲਟ ਆਇਆ ਹੈਗਾ। ਤੇ ਪੁਲਿਸ ਲਗਾਤਾਰ ਆਪਣਾ ਕੰਮ ਕਰ ਰਹੀ ਹੈ। ਕਈ ਆਪਣੀ ਟੈਕਨੀਕਲ ਟੀਮ ਵੀ ਲਗਾਤਾਰ ਕੰਮ ਕਰ ਰਹੀ ਨੇ, ਸਪੈਸ਼ਲ ਬ੍ਰਾਂਚ ਵੀ ਲਗਾਤਾਰ ਕੰਮ ਕਰ ਰਹੀ ਹੈ, ਸੀਆਈਏ ਵੀ ਜਿਹੜੀ ਹੈ ਕਿ ਨਾਲ ਲੱਗੀ ਹੋਈ ਹੈ। ਤਾਂ ਅਸੀਂ ਚਾਹੁੰਦੇ ਹੈਗੇ ਕਿ ਤੁਹਾਨੂੰ ਰਿਜ਼ਲਟ ਦੇ ਕਰਕੇ ਆਪਾਂ ਤੁਹਾਡੇ ਸਾਹਮਣੇ ਆਈਏ ਔਰ ਬੰਦਾ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਈਏ।
ਸਰ, ਜਿਹੜੇ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਕਿਹਾ ਕਿ ਦੇਖੋ, ਪਬਲਿਕ ਇਨਕਨਵੀਨੀਅੰਸ ਨਾ ਕਾਜ਼ ਕਰੀਏ ਆਪਾਂ। ਅਸੀਂ ਤੁਹਾਡੇ ਨਾਲ ਹੈਗੇ ਆ, ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਹੈਗੇ ਆ ਔਰ ਪੂਰੀ ਸੰਜੀਦਗੀ ਦੇ ਨਾਲ ਜਿਹੜਾ ਆਪਾਂ ਤਫਤੀਸ਼ ਕਰ ਰਹੇ ਹਾਂ, ਬੰਦੇ ਨੂੰ ਗ੍ਰਿਫਤਾਰ ਕਰਾਂਗੇ।